ਭਾਰਤੀ ਜਨਤਾ ਪਾਰਟੀ ਵੱਲੋਂ ਲਗਾਤਾਰ ਜਨ ਸੁਵਿਧਾ ਕੈਂਪ ਆਰਗੇਨਾਈਜ਼ ਕੀਤੇ ਜਾ ਰਹੇ ਹਨ, ਜਿਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਤੋਂ ਪਰਮਿਸ਼ਨ ਦਿਖਾਉਣ ਦੀ ਮੰਗ ਕੀਤੀ ਗਈ ਤੇ ਕਿਹਾ ਗਿਆ ਕਿ ਇਸ ਸਬੰਧ ਦੇ ਵਿੱਚ ਅਗਰ ਕੋਈ ਵੀ ਪਰਮਿਸ਼ਨ ਨਹੀਂ ਤਾਂ ਪੁਲਿਸ ਵੱਲੋਂ ਇਹ ਕੈਂਪ ਬੰਦ ਕਰਵਾ ਦਿੱਤੇ ਗਏ, ਜਿਸ ਤੋਂ ਬਾਅਦ ਕਈ ਭਾਜਪਾ ਆਗੂਆਂ ਨੂੰ ਪੰਜਾਬ ਦੇ ਲਈ ਜ਼ਿਲ੍ਹਿਆਂ ਵਿੱਚ ਡਿਟੇਨ ਕਰ ਦਿੱਤਾ ਗਿਆ ਤੇ ਕਈ ਨੇਤਾਵਾਂ ਦੀਆਂ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ। ਇਸ ਗ੍ਰਿਫਤਾਰੀ ਤੇ ਕੈਂਪ ਬੰਦ ਕਰਵਾਉਣ ਦੇ ਵਿਰੋਧ ਵਿੱਚ ਰਾਜਪੁਰਾ ਦੇ ਨਾਲ-ਨਾਲ ਵੱਖ-ਵੱਖ ਵਿਧਾਨ ਸਭਾ ਹਲਕਿਆਂ ਵਿੱਚ ਪੰਜਾਬ ਸਰਕਾਰ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਸੰਬੰਧ ਵਿੱਚ ਜ਼ਿਲ੍ਹਾ ਪ੍ਰਧਾਨ ਜਸਵੀਰ ਸਿੰਘ ਗੋਗਰਾਇਲ, ਮਹਾਮੰਤਰੀ ਪ੍ਰਦੀਪ ਨੰਦਾ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪਿਛਲੇ ਦਿਨ ਹੋਈ ਰਾਜਪੁਰਾ ਵਿੱਚ ਕਿਸਾਨ ਮਜ਼ਦੂਰ ਫਤਿਹ ਰੈਲੀ ਤੋਂ ਬੁਖਲਾਹਟ ਨਾਲ ਪੰਜਾਬ ਸਰਕਾਰ ਭਾਰਤੀ ਜਨਤਾ ਪਾਰਟੀ ਦੇ ਇਸ ਜਨ ਸੁਵਿਧਾ ਕੈਂਪ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਵਾ ਰਹੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਗ੍ਰਾਫ ਲਗਾਤਾਰ ਵੱਧਦਾ ਜਾ ਰਿਹਾ ਹੈ।
ਸਾਡੇ ਹੱਕ! ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ
ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ!
ਤੁਸੀਂ ਦੇਖ ਰਹੇ ਹੋ PTA NEWS 24। ਇਸ ਵਕਤ ਅਸੀਂ ਰਾਜਪੁਰਾ ਦੇ ਟਾਹਲੀ ਵਾਲੇ ਚੌਕ ਤੇ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਬੀਤੇ ਕੁਝ ਮਹੀਨੇ ਪਹਿਲਾਂ ਬੀਜੇਪੀ ਸਰਕਾਰ ਵੱਲੋਂ ਜਿਹੜਾ ਹੈ ਕੈਂਪ ਲਗਾਏ ਗਏ ਸੀ, ਜਨ ਸੁਵਿਧਾ ਕੈਂਪ ਜਿਹੜਾ ਹੈ ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਾ ਕੇ ਲਗਾਏ ਜਾ ਰਹੇ ਸੀ, ਜਿਸ ਦਾ ਕੁਝ ਦਿਨ ਪਹਿਲਾਂ ਹੀ ਜਿਹੜਾ ਹੈ ਵਿਰੋਧ ਹੋਣਾ ਪੰਜਾਬ ਵੱਲੋਂ ਜਿਹੜਾ ਹੈ, ਪੰਜਾਬ ਪੁਲਿਸ ਵੱਲੋਂ ਜਿਹੜਾ ਹੈ ਸ਼ੁਰੂ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ, ਬੀਤੇ ਦਿਨ ਹੀ ਜਿਹੜਾ ਹੈ ਪੰਜਾਬ ਪੁਲਿਸ ਵੱਲੋਂ ਕਈ ਬੀਜੇਪੀ ਦੇ ਨੇਤਾਵਾਂ ਨੂੰ ਜਿਹੜਾ ਹੈ ਡਿਟੇਨ ਕੀਤਾ ਗਿਆ ਹੈ ਇਸ ਸੰਬੰਧ ਦੇ ਵਿੱਚ ਤੇ ਵੱਖ-ਵੱਖ ਜਗ੍ਹਾ ਤੇ ਜਾ ਕੇ ਜਿਹੜੇ ਕਿ ਵੱਖ-ਵੱਖ ਸ਼ਹਿਰਾਂ 'ਚ, ਪੂਰੇ ਪੰਜਾਬ 'ਚ ਜਿਹੜੇ ਕੈਂਪ ਲਗਾਏ ਜਾ ਰਹੇ, ਉਸ ਦਾ ਜਿਹੜਾ ਹੈ ਵਿਰੋਧ ਕੀਤਾ ਗਿਆ ਤੇ ਕੈਂਪ ਜਿਹੜੇ ਨੇ ਰੁਕਵਾਏ ਗਏ ਨੇ। ਉਸੇ ਦਾ ਪ੍ਰਦਰਸ਼ਨ ਕਰਦੇ ਹੋਏ ਪੂਰੇ ਪੰਜਾਬ ਦੇ ਨਾਲ-ਨਾਲ ਅੱਜ ਰਾਜਪੁਰਾ ਦੇ ਵਿੱਚ ਵੀ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਤੇ ਜ਼ਿਲ੍ਹਾ ਮਹਾਮੰਤਰੀ ਹੈ, ਉਹਨਾਂ ਦੀ ਟੀਮ ਵੱਲੋਂ ਭਾਰਤੀ ਜਨਤਾ ਪਾਰਟੀ ਦਾ ਜਗਦੀਸ਼ ਕੁਮਾਰ ਜੱਗਾ ਹੈ ਹਲਕਾ ਇੰਚਾਰਜ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਹੈ ਅੱਜ ਪ੍ਰੋਗਰਾਮ ਜਿਹੜਾ ਹੈ ਕਰਵਾਇਆ ਜਾ ਰਿਹਾ ਹੈ। ਹਾਲਾਂਕਿ ਉਹ ਮੌਜੂਦ ਨਹੀਂ ਹੈ, ਉਹ ਕਿੱਥੇ ਗਏ ਹੋਏ ਨੇ, ਉਹਨਾਂ ਦੀ ਜਿਹੜੀ ਟੀਮ ਵੱਲੋਂ ਇੱਥੇ ਜਿਹੜਾ ਹੈ ਪ੍ਰੋਟੈਸਟ ਅੱਜ ਜਿਹੜਾ ਹੈ ਕਰਵਾਇਆ ਜਾ ਰਿਹਾ ਹੈ। ਹੁਣ ਇਸ ਸੰਬੰਧੀ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਉਹਨਾਂ ਨੂੰ ਬਾਕੀ ਅੱਜ ਜਿਹੜਾ ਪ੍ਰੋਟੈਸਟ ਕੀਤਾ ਗਿਆ ਇਸ ਸੰਬੰਧ ਦੇ ਵਿੱਚ ਉਹਨਾਂ ਦਾ ਕੀ ਕਹਿਣਾ ਹੈ।
ਸ਼੍ਰੀ ਨਰਿੰਦਰ ਮੋਦੀ ਦੀ ਸਰਕਾਰ ਆਈ ਹੈ। ਇਹ ਸਰਕਾਰਾਂ ਨੇ ਗਰੀਬਾਂ ਵਾਸਤੇ, ਮਜ਼ਲੂਮਾਂ ਵਾਸਤੇ, ਕਿਸਾਨਾਂ ਵਾਸਤੇ, ਮਹਿਲਾਵਾਂ ਵਾਸਤੇ, ਵਿਦਿਆਰਥੀਆਂ ਵਾਸਤੇ ਬਹੁਤ ਵੱਡੇ ਵੱਡੇ ਪ੍ਰੋਗਰਾਮ ਚਲਾ ਰੱਖੇ ਹੈ।
ਪਰ ਬੜੇ ਅਫਸੋਸ ਦੀ ਗੱਲ ਹੈ ਕਿ ਇਹਨਾਂ ਪ੍ਰੋਗਰਾਮਾਂ ਨੂੰ ਪੰਜਾਬ ਦੇ ਵਿੱਚ ਲਾਗੂ ਨਹੀਂ ਸੀ ਕੀਤਾ ਜਾ ਰਿਹਾ। ਇਸ ਕਰਕੇ ਭਾਰਤ ਸਰਕਾਰ ਨੇ, ਭਾਰਤ ਸਰਕਾਰ ਤੋਂ ਮਾਨਿਆ ਪ੍ਰਾਪਤ CSC ਨੇ ਪਿੰਡਾਂ ਦੇ ਵਿੱਚ ਜਾ ਕੇ ਕੈਂਪ ਲਾਣੇ ਸ਼ੁਰੂ ਕੀਤੇ, ਜਿਹਦਾ ਸਹਿਯੋਗ ਭਾਰਤੀ ਜਨਤਾ ਪਾਰਟੀ ਦੇ ਲੋਕਾਂ ਨੇ ਕੀਤਾ। ਮਈ ਤੋਂ ਇਹ ਪ੍ਰੋਗਰਾਮ ਚੱਲ ਰਿਹਾ ਸੀ, ਕੋਈ ਦਿੱਕਤ ਨਹੀਂ ਸੀ, ਲੇਕਿਨ ਕੱਲ ਅਚਾਨਕ ਸਾਡੇ 28 ਸੈਂਟਰਾਂ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੱਲੋਂ ਧੱਕੇਸ਼ਾਹੀ ਕੀਤੀ ਗਈ, ਉੱਥੇ ਕੈਂਪ ਰੁਕਵਾਏ ਗਏ ਤੇ 8 ਸਾਡੇ ਸੈਂਟਰਾਂ ਦੇ ਉੱਤੇ ਜੋ CSC ਦਾ ਮਟੀਰੀਅਲ ਸੀ, ਉਹ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਸਾਡੇ ਕਈ ਨੇਤਾਵਾਂ ਨੂੰ ਗ੍ਰਿਫਤਾਰ ਕਰ ਲਿਆ, ਕਈਆਂ ਨੂੰ ਨਜ਼ਰਬੰਦ ਕਰ ਲਿਆ ਤੇ ਕੈਂਪ ਪੂਰੀ ਤਰ੍ਹਾਂ ਤੇ ਫਲਾਪ ਕਰਨ ਦੀ ਕੋਸ਼ਿਸ਼ ਕੀਤੀ। ਇਸ ਦੇ ਰੋਸ ਦੇ ਵਿੱਚ ਸਾਡੇ ਪੰਜਾਬ ਦੇ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਆਪਣਾ ਪ੍ਰਤੀਨਿਧੀ ਮੰਡਲ ਲੈ ਕੇ ਮਾਨਯੋਗ ਗਵਰਨਰ ਸਾਹਿਬ ਕੋਲ ਗਏ, ਉਹਨਾਂ ਨੂੰ ਸ਼ਿਕਾਇਤ ਕੀਤੀ, ਐਕਸ਼ਨ ਲੈਣ ਵਾਸਤੇ ਉਹਨਾਂ ਨੂੰ ਅਪੀਲ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਆਹਵਾਨ ਕੀਤਾ ਕਿ ਭਾਰਤੀ ਜਨਤਾ ਪਾਰਟੀ ਕਿਸੇ ਵੀ ਤਰ੍ਹਾਂ ਦੇ ਨਾਲ ਪੁਲਿਸ ਦੀ ਜਾਂ ਪੰਜਾਬ ਸਰਕਾਰ ਦੀ, ਭਗਵੰਤ ਮਾਨ ਦੀ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰੇਗੀ ਤੇ ਇਹਦੇ ਰੋਸ ਵਜੋਂ ਹਰ ਵਿਧਾਨ ਸਭਾ ਦੇ ਉੱਤੇ ਭਗਵੰਤ ਮਾਨ ਦਾ, CM Punjab ਦਾ ਪੁਤਲਾ ਫੂਕਿਆ ਜਾਏਗਾ। ਉਸ ਕੜੀ ਦੇ ਵਿੱਚ ਅੱਜ ਸਾਡੇ ਜਗਦੀਸ਼ ਕੁਮਾਰ ਜੱਗਾ ਜੀ ਸ਼ਹਿਰ ਤੋਂ ਬਾਹਰ ਗਏ ਹੋਏ ਕਿਸੇ ਵਿਸ਼ੇਸ਼ ਕੰਮ ਵਾਸਤੇ, ਸਾਡੇ ਜ਼ਿਲ੍ਹਾ ਪ੍ਰਧਾਨ ਜਸਪਾਲ ਸਿੰਘ ਜੀ ਗਗਰੌਲੀ, ਸਾਡੇ ਸਾਰੇ ਮੋਰਚਿਆਂ ਦੇ ਪ੍ਰਧਾਨ, ਸਾਡੇ ਸਾਰੇ ਕਾਰਜਕਰਤਾ, ਸਾਡੇ ਪ੍ਰਦੇਸ਼ ਕਾਰਜਕਾਰੀ ਮੈਂਬਰ ਇੱਥੇ ਇਕੱਠੇ ਹੈ। ਬਹੁਤ ਸੈਂਕੜੇ ਦੀ ਗਿਣਤੀ ਵਿੱਚ ਅਸੀਂ ਕਾਰਜਕਰਤਾ ਭਗਵੰਤ ਮਾਨ ਦਾ ਪੁਤਲਾ ਫੂਕ ਰਹੇ ਹਾਂ।
एक सरकार जो आरोप लगाए कि कोई डाटा चुरा रहे हो, क्या चीज चुरा रहे हो, डाटा क्या चीज है?
हमने क्या चुराना है, क्या चुराना है हमने? हमने तो वो इलेक्शन के बाद ये फीड कर रहे हैं। उन्होंने तो इलेक्शन से पहले महिलाओं से जाके हजार हजार रुपए के फार्म भरवाए थे, तो उन्होंने कितना बड़ा डाटा किया। हो सकता है इसके चुनाव में घपलेबाजी की हो। कोई डाटा नहीं चुरा रहे हम। काहे का डाटा चुराना है? आपका आधार कार्ड है, दो, आपको आयुष्मान कार्ड मिल जाएगा। इसमें डाटा चुराने की क्या बात है? निराधार आरोप है। पंजाब सरकार गरीबों तक ये सुविधाएं नहीं पहुंचाने देना चाहती, ताकि भारतीय जनता पार्टी का पंजाब के अंदर आधार ना बढ़े।
ਨਹੀਂ, ਕਿਆ ਕਾਰਨ ਕੀ ਮੰਨਦੇ ਹੋ ਨੰਦਾ ਜੀ ਇਸ ਚੀਜ਼ ਨੂੰ?
ਜਿਹੜੀ ਰਾਜਪੁਰੇ ਦੇ ਵਿੱਚ ਰੈਲੀ ਹੋਈ ਹੈ, ਉਹਦੇ ਵਿੱਚ ਜਿਹੜਾ ਹੈ ਪੰਜਾਬ ਸਰਕਾਰ ਬੌਖਲਾ ਗਈ ਹੈ। ਉਹ 2027 ਦੇ ਚੁਣਾਵਾਂ ਦਾ ਆਗਾਜ਼ ਹੋਇਆ ਹੈ। ਇਸ ਕਰਕੇ ਉਹਨਾਂ ਨੇ ਕਿਹਾ ਇਹ ਤਾਂ ਬਹੁਤ ਅੱਗੇ ਵਧਦੇ ਜਾ ਰਹੇ ਹੈ। 15-20 ਹਜ਼ਾਰ ਦਾ ਇੱਥੇ ਇਕੱਠ ਹੋਣਾ ਰਾਜਪੁਰੇ ਦੇ ਵਿੱਚ, ਇੱਥੋਂ ਸ਼ੁਰੂਆਤ ਹੋਣੀ ਰੈਲੀਆਂ ਦੀ, ਇੱਕ ਇਹ ਬਹੁਤ ਵੱਡਾ ਇਹਨਾਂ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੁੱਦਾ ਬਣਾਇਆ ਇਸ ਨੂੰ, ਇਸ ਕਰਕੇ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪੰਜਾਬ ਸਰਕਾਰ ਦਾ ਭਗਵੰਤ ਮਾਨ CM ਦਾ ਪੁਤਲਾ ਜਿਹੜਾ ਫੂਕਿਆ ਗਿਆ।
ਦੇਖੋ, ਗੱਲ ਇਹ ਹੈ ਵੀ ਬੜੀ ਮੰਦਭਾਗੀ ਗੱਲ ਹੈ। ਇੱਕ ਜਿਹੜੀ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ, ਉਹ ਕਿਸੇ ਪਾਰਟਿਕੂਲਰ ਕਿਸੇ ਪਾਰਟੀ ਜਾਂ ਕਿਤੇ ਵਿਅਕਤੀ ਵਿਸ਼ੇਸ਼ ਦੀਆਂ ਨਹੀਂ ਹੁੰਦੀਆਂ। ਉਹ ਹਰ ਇੱਕ ਨਾਗਰਿਕ, ਜੋ ਵੀ ਦੇਸ਼ ਦਾ ਨਾਗਰਿਕ ਹੈ, ਉਹਦੇ ਲਈ ਹੁੰਦੀਆਂ। ਜਿਹੜੇ ਵੀ ਵਰਗ ਉਹ 'ਚ ਐਲੀਜੀਬਲ ਨੇ, ਉਹ ਕਿਸੇ ਵੀ ਜਾਤ ਦਾ ਹੋਵੇ, ਉਹਦਾ ਹੱਕ ਹੈ। ਮੈਂ ਤਾਂ ਕਹਾਂਗਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਮਤਲਬ ਸਵਾਏ ਇਸ਼ਤਿਹਾਰਬਾਜ਼ੀ ਤੋਂ ਕੁਛ ਨਹੀਂ ਰਿਹਾ, ਇਹਨੂੰ ਚਾਹੀਦਾ ਸੀ ਵੀ 3.75 ਸਾਲ ਲੰਘ ਗਏ, ਜਿਹੜੀ ਸਕੀਮਾਂ ਲਾਗੂ ਪੰਜਾਬ ਸਰਕਾਰ ਨੂੰ ਆਪ ਕਰਨੀਆਂ ਚਾਹੀਦੀਆਂ ਸੀ, ਉਹ ਇਹਨਾਂ ਨੇ ਕੀਤੀਆਂ ਨਹੀਂ। ਜਦੋਂ ਨਾ ਕੀਤੀਆਂ ਤਾਂ ਸੈਂਟਰ ਸਰਕਾਰ ਨੇ, ਕੇਂਦਰੀ ਸਰਕਾਰ ਨੇ ਸੋਚਿਆ ਕਿ ਵੀ ਸਕੀਮਾਂ ਨੂੰ ਕਿਸ ਤਰ੍ਹਾਂ ਲੋਕਾਂ ਤੱਕ ਪਹੁੰਚਾਇਆ ਜਾਵੇ। ਉਹਨਾਂ ਨੇ ਲੜਕੇ ਪੁਆਇੰਟ ਕੀਤੇ, CSC centre provide ਕਰਵਾਏ ਔਰ ਪਿੰਡਾਂ 'ਚ ਜਾ ਕੇ ਨਿਸ਼ੁਲਕ, ਵਿਦਆਊਟ ਕਿਸੇ ਚਾਰਜਿਸ ਦੇ, ਕੋਈ 70 ਸਾਲ ਵਾਲਾ ਬਜ਼ੁਰਗ ਹੈ ਜਿਹੜਾ ਬਾਹਰ ਨਹੀਂ ਆ ਜਾ ਸਕਦਾ, ਉਹਨੂੰ ਇਲਾਜ ਲਈ ਆਯੁਸ਼ਮਾਨ ਕਾਰਡ ਦਿੱਤਾ, ਈਸ਼ਰਮ ਕਾਰਡ ਬਣਾਏ ਤੇ ਵੱਖ-ਵੱਖ ਤਰ੍ਹਾਂ ਦੇ 11 ਤਰ੍ਹਾਂ ਦੀਆਂ ਸਕੀਮਾਂ ਨੇ ਜਿਹੜੀਆਂ ਤੋਂ ਪੰਜਾਬ ਸਰਕਾਰ ਨੇ ਗਰੀਬ ਭਾਈਚਾਰਿਆਂ ਨੂੰ, ਕਿਸਾਨ ਭਾਈਚਾਰੇ ਨੂੰ, ਸਾਰਿਆਂ ਨੂੰ ਵਾਂਝਿਆ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਹ ਨਿਕੰਮੀ ਸਰਕਾਰ ਦਾ ਆਪ ਦੀ ਤਾਂ ਕੋਈ ਸਕੀਮ ਇਹ ਚਲਾ ਨਹੀਂ ਸਕੇ। ਜਿੰਨੀਆਂ ਸਰਕਾਰ ਦੀਆਂ, ਸੈਂਟਰ ਸਰਕਾਰ ਦੀਆਂ ਸਕੀਮਾਂ ਸੀ, ਇਹਨਾਂ ਨੇ ਉਹਦੇ 'ਚ ਦੇਣ 'ਚ ਔਰ ਮਤਲਬ ਮੈਂ ਕਹਾਂਗਾ ਵੀ ਕਿਸੇ ਪਤਾ ਨਹੀਂ ਕੀ ਦਿਮਾਗ 'ਚ ਇਹਨਾਂ ਦੇ ਸੀ ਵੀ ਸੈਂਟਰ ਦੀਆਂ ਸਕੀਮਾਂ ਪੰਜਾਬ ਦੇ ਲੋਕਾਂ ਤੱਕ ਨਾ ਪਹੁੰਚ ਜਾਣ।
ਜਗਰੂਨ ਜੀ, ਇੱਕ ਗੱਲ ਦੱਸੋ, ਇਹ ਵਾਲੀ ਸਕੀਮਾਂ ਜੋ ਹੈ ਪਿਛਲੇ ਮਈ ਤੋਂ ਚੱਲ ਰਹੀਆਂ ਸੀ ਤੇ ਕੱਲ ਤੋਂ ਹੀ ਐਦਾਂ ਦਾ ਕਿਉਂ ਜ਼ਿਆਦਾ ਮਾਹੌਲ ਬਣਿਆ ਹੈ?
ਸਰ, ਗੱਲ ਇਹ ਹੈ ਕਿ ਪਿੱਛੇ ਸਾਡੇ ਪਟਿਆਲਾ ਜ਼ਿਲ੍ਹਾ ਪਟਿਆਲਾ ਨਾਰਥ 'ਚ ਮੇਰੇ ਰਾਜਪੁਰਾ ਹਲਕੇ 'ਚ ਇੱਕ ਰੈਲੀ ਅਸੀਂ ਆਯੋਜਿਤ ਕੀਤੀ। ਮਾਣਯੋਗ ਸਾਡੇ ਪੰਜਾਬ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ, ਕਾਰਜਕਾਰੀ ਪ੍ਰਧਾਨ ਸ੍ਰੀ ਅਸ਼ਵਨੀ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਔਰ ਉਹ ਰੈਲੀ 'ਚ ਬੇਤਹਾਸ਼ ਇਕੱਠ ਨੂੰ ਦੇਖ ਕੇ ਜਿਹੜੀ ਪੰਜਾਬ ਸਰਕਾਰ ਹੈ ਬੁਖਲਾ ਗਈ। ਉਹਨੂੰ ਹੋਰ ਤਾਂ ਕੁਝ ਸਮਝ ਨਹੀਂ ਆਇਆ। ਉਹਨਾਂ ਨੂੰ ਇੱਕੋ ਗੱਲ ਲੱਗਿਆ ਕਿ ਜਿਹੜੇ ਪਿੰਡਾਂ 'ਚ ਕੈਂਪ ਲੱਗ ਰਹੇ ਆ ਵੀ ਪਹਿਲਾਂ ਕੈਂਪ ਬੰਦ ਕਰਾਓ। ਹੁਣ ਉਹ ਕੈਂਪ ਕਿਸੇ ਉਹ ਸਾਡੇ ਭਾਰਤੀ ਜਨਤਾ ਪਾਰਟੀ ਲਈ ਨਹੀਂ ਹੈਗੇ, ਉਹਦੇ 'ਚ ਕੋਈ ਕਿਸੇ ਵਰਗ ਦਾ ਇਸ਼ੂ ਨਹੀਂ ਹੈਗਾ, ਨਾ ਉੱਥੇ ਪਾਰਟੀ ਪੁੱਛੀ ਜਾਂਦੀ ਹੈ, ਨਾ ਕੋਈ ਕਿਸੇ ਕਿਸਮ ਦੀ VOTING ਦਾ ਇਸ਼ੂ ਹੈ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਸ ਰੈਲੀ ਨੇ ਪੂਰੇ ਵਿਧਾਨ ਸਭਾ ਹਲਕਿਆਂ ਨੂੰ ਹਿਲਾ ਦਿੱਤਾ ਹੈ?
ਬਿਲਕੁਲ, ਪੂਰੇ ਪੰਜਾਬ ਨੂੰ, ਪੂਰੇ ਪੰਜਾਬ ਨੂੰ ਹਿਲਾਤਾ ਜੀ।
ਪੂਰੇ ਪੰਜਾਬ ਨੂੰ ਹਿਲਾ ਦਿੱਤਾ।
ਬਹੁਤ ਵੱਡਾ ਇਸ ਗੱਲ ਦਾ ਮੈਸੇਜ ਗਿਆ। ਮੈਂ ਧੰਨਵਾਦ ਦੇਣਾ ਚਾਹਾਂਗਾ ਸਾਡੀ ਪੂਰੀ ਭਾਰਤੀ ਜਨਤਾ ਪਾਰਟੀ ਪਟਿਆਲਾ ਨਾਰਥ ਦੀ ਔਰ ਪਟਿਆਲਾ ਸਾਊਥ ਤੇ ਪਟਿਆਲਾ ਅਰਬਨ ਦੀ ਟੀਮ ਨੂੰ, ਜਿਨ੍ਹਾਂ ਨੇ।
ਤੇ ਕੀ ਕਹਿਣਾ ਚਾਹੁੰਦੇ ਹੋ, ਇਸ ਡਿਟੇਨ ਜੋ ਕੀਤੇ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰ, ਸਰਕਾਰ ਬੁਖਲਾ ਗਈ, ਹੋਰ ਤਾਂ ਕੁਝ ਸੁੱਝਿਆ ਨਹੀਂ। ਕੱਲ ਸਾਰਿਆਂ ਨੂੰ ਚੱਕਿਆ, ਸਾਨੂੰ 2 ਘੰਟੇ ਖੁਦ ਡਿਟੇਨ ਕਰਕੇ ਰੱਖਿਆ। ਮੈਂ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਨਾਲ ਸਾਡੇ ਮਸਿੰਗਣ ਪਿੰਡ 'ਚ ਮੇਰੇ ਹਲਕਾ ਸਨੌਰ 'ਚ ਲੱਗਿਆ ਵਾ ਸੀ ਕੈਂਪ, ਅਸੀਂ ਉੱਥੇ ਲਾਉਣ ਗਏ ਸੀ। ਪੁਲਿਸ ਨੇ ਡੰਡੇ ਮਾਰ ਕੇ ਭਜਾ ਦਿੱਤਾ ਗਿਆ। ਪੰਜ ਚਾਰ ਬੰਦੇ ਕਿਸੇ ਹੋਰ ਪਿੰਡ ਤੋਂ ਲਿਆ ਕੇ ਉੱਥੇ ਉਲਟੀ ਸਿੱਧੀ ਨਾਅਰੇਬਾਜ਼ੀ ਕਰਾਈ ਗਈ ਤੇ ਇਹ ਸਰਕਾਰ ਨਿਕੰਮੀ ਨਿਠੱਲੀ ਸਰਕਾਰ ਫੇਲ ਹੋ ਗਈ, ਹੋਰ ਆਪ ਕੁਝ ਕਰ ਨਹੀਂ ਸਕੇ। ਦੂਸਰੀ, ਭਾਰਤੀ ਜਨਤਾ ਪਾਰਟੀ ਗਰੀਬਾਂ ਕਿਸਾਨਾਂ ਨਾਲ ਸੀ, ਹੈ ਔਰ ਖੜੀ ਰਹੇਗੀ।
ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਜਨਰਲ ਸਕੱਤਰ। ਦੇਖੋ, ਪਿਛਲੇ ਦਿਨਾਂ ਦੇ ਵਿੱਚ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਲੋਕਾਂ ਦੀ ਸੁਵਿਧਾ ਵਾਸਤੇ, ਲੋਕਾਂ ਵਾਸਤੇ ਜਿਹੜੇ ਕੈਂਪ ਲਗਾਏ ਜਾ ਰਹੇ ਸੀ, ਉਹਨਾਂ ਨੂੰ ਦੇਖੋ ਧੱਕੇ ਦੇ ਨਾਲ ਪ੍ਰਸ਼ਾਸਨ ਦੀ ਮਦਦ ਦੇ ਨਾਲ ਪ੍ਰਸ਼ਾਸਨ ਨੂੰ ਉੱਥੇ ਭੇਜ ਕੇ ਧੱਕੇ ਨਾਲ ਬੰਦ ਕਰਵਾਇਆ ਜਾ ਰਿਹਾ ਹੈ। ਸੋ ਜਿਹੜੀ ਰਾਜਪੁਰੇ ਦੇ ਵਿੱਚ ਪਿੱਛੇ ਜੇ ਕਿਸਾਨ ਮਜ਼ਦੂਰ ਫਤਿਹ ਰੈਲੀ ਹੋਈ ਹੈ, ਉਹਦਾ ਅਸਰ ਕੱਲਾ ਰਾਜਪੁਰੇ 'ਚ ਨਹੀਂ, ਮੈਂ ਕਹਿੰਦਾ ਸਾਰੇ ਪੰਜਾਬ ਦੇ ਵਿੱਚ ਦੇਖਣ ਨੂੰ ਪਿਆ ਹੈ। ਔਰ ਸਰਕਾਰ ਨੇ ਬੁਖਲਾਹਟ ਦੇ ਵਿੱਚ ਆ ਕੇ ਜਿਹੜੇ ਗਰੀਬਾਂ ਦੀ ਮਦਦ ਵਾਸਤੇ ਜੋ ਮੋਦੀ ਜੀ ਦੀਆਂ ਅਲੱਗ-ਅਲੱਗ ਸਕੀਮਾਂ, ਚਾਹੇ ਅੰਸ਼ੁਮਨ ਕਾਰਡ ਦੀ ਸੀ, ਚਾਹੇ ਮਜ਼ਦੂਰਾਂ ਵਾਸਤੇ ਸੀ, ਚਾਹੇ ਕਿਸਾਨ ਸਮਰਿੱਧੀ ਕਾਰਡ ਦੀ ਸੀ ਜਾਂ ਹੋਰ ਇਲਾਜ ਵਾਲੀਆਂ ਸਕੀਮਾਂ ਸੀ ਜਾਂ ਕੋਈ ਵੀ ਹੋਰ ਜਿਹੜੇ ਕੰਮ ਸੀ ਜੋ ਸੈਂਟਰ ਗਵਰਨਮੈਂਟ ਦੇ ਰਹੀ ਸੀ ਹਰ ਇੱਕ ਬੰਦੇ ਨੂੰ, ਉਹਦੇ ਕੈਂਪ ਭਾਰਤੀ ਜਨਤਾ ਪਾਰਟੀ ਵੱਲੋਂ ਹਰ ਇੱਕ ਪਿੰਡ ਦੇ ਵਿੱਚ ਤਕਰੀਬਨ 30 ਕਨਸਟੀਚੁਐਂਸੀ ਦੇ ਵਿੱਚ ਚੱਲ ਰਹੇ ਸੀ ਔਰ 50 ਕਨਸਟੀਚੁਐਂਸੀ ਦੇ ਵਿੱਚ ਅੱਗੇ ਹੋਰ ਉਹਨਾਂ ਨੂੰ ਵਧਾਉਣਾ ਸੀ। ਸੋ ਸਰਕਾਰ ਜਿਹੜੀ ਪੰਜਾਬ ਸਰਕਾਰ ਹੈ, ਬੁਖਲਾਹਟ ਦੇ ਵਿੱਚ ਆ ਗਈ ਹੈ ਔਰ ਧੱਕੇ ਦੇ ਨਾਲ ਪ੍ਰਸ਼ਾਸਨ ਨੂੰ ਉੱਥੇ ਭੇਜ ਕੇ, ਪੁਲਿਸ ਨੂੰ ਉੱਥੇ ਭੇਜ ਕੇ ਉਹ ਕੈਂਪ ਬੰਦ ਕਰ ਰਹੀ ਹੈ। ਅਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਹੋਣ ਦੇ ਨਾਤੇ ਇਹਦਾ ਡਟਵੇਂ ਸ਼ਬਦਾਂ ਦੇ ਵਿੱਚ ਵਿਰੋਧ ਕਰਦੇ ਹਾਂ ਔਰ ਇਸ ਸੰਬੰਧ ਦੇ ਵਿੱਚ ਅੱਜ ਅਸੀਂ ਇੱਥੇ ਪੁਤਲਾ
ਕਿਹਦਾ ਪੁਤਲਾ ਫੂਕਿਆ ਸਰ?
ਅਸੀਂ ਭਗਵੰਤ ਮਾਨ ਦਾ, ਦੇਖੋ ਸਰਕਾਰ ਨੂੰ ਹੈੱਡ ਉਹ ਕਰ ਰਹੇ ਹਾਂ, ਭਗਵੰਤ ਮਾਨ ਦਾ ਅਸੀਂ ਪੁਤਲਾ ਜੀ ਇੱਥੇ।
ਕਿ ਸਾਡੇ ਪਟਿਆਲਾ, ਜ਼ਿਲ੍ਹਾ ਪਟਿਆਲਾ ਨਾਰਥ 'ਚ ਮੇਰੇ ਰਾਜਪੁਰਾ ਹਲਕੇ 'ਚ ਇੱਕ ਰੈਲੀ ਅਸੀਂ ਆਯੋਜਿਤ ਕੀਤੀ। ਮਾਣਯੋਗ ਸਾਡੇ ਪੰਜਾਬ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ, ਕਾਰਜਕਾਰੀ ਪ੍ਰਧਾਨ ਸ੍ਰੀ ਅਸ਼ਵਨੀ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਔਰ ਉਹ ਰੈਲੀ 'ਚ ਬੇਤਹਾਸ਼ ਇਕੱਠ ਨੂੰ ਦੇਖ ਕੇ ਜਿਹੜੀ ਪੰਜਾਬ ਸਰਕਾਰ ਹੈ ਬੁਖਲਾ ਗਈ। ਉਹਨੂੰ ਹੋਰ ਤਾਂ ਕੁਝ ਸਮਝ ਨਹੀਂ ਆਇਆ। ਉਹਨਾਂ ਨੂੰ ਇੱਕੋ ਗੱਲ ਲੱਗਿਆ ਕਿ ਜਿਹੜੇ ਪਿੰਡਾਂ 'ਚ ਕੈਂਪ ਲੱਗ ਰਹੇ ਆ ਵੀ ਪਹਿਲਾਂ ਕੈਂਪ ਬੰਦ ਕਰਾਓ। ਹੁਣ ਉਹ ਕੈਂਪ ਕਿਸੇ ਉਹ ਸਾਡੇ ਭਾਰਤੀ ਜਨਤਾ ਪਾਰਟੀ ਲਈ ਨਹੀਂ ਹੈਗੇ, ਉਹਦੇ 'ਚ ਕੋਈ ਕਿਸੇ ਵਰਗ ਦਾ ਇਸ਼ੂ ਨਹੀਂ ਹੈਗਾ, ਨਾ ਉੱਥੇ ਪਾਰਟੀ ਪੁੱਛੀ ਜਾਂਦੀ ਹੈ, ਨਾ ਕੋਈ ਕਿਸੇ ਕਿਸਮ ਦੀ VOTING ਦਾ ਇਸ਼ੂ ਹੈ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਸ ਰੈਲੀ ਨੇ ਪੂਰੇ ਵਿਧਾਨ ਸਭਾ ਹਲਕਿਆਂ ਨੂੰ ਹਿਲਾ ਦਿੱਤਾ ਹੈ?
ਬਿਲਕੁਲ, ਪੂਰੇ ਪੰਜਾਬ ਨੂੰ, ਪੂਰੇ ਪੰਜਾਬ ਨੂੰ ਹਿਲਾਤਾ ਜੀ। ਬਹੁਤ ਵੱਡਾ ਇਸ ਗੱਲ ਦਾ ਮੈਸੇਜ ਗਿਆ। ਮੈਂ ਧੰਨਵਾਦ ਦੇਣਾ ਚਾਹਾਂਗਾ ਸਾਡੀ ਪੂਰੀ ਭਾਰਤੀ ਜਨਤਾ ਪਾਰਟੀ ਪਟਿਆਲਾ ਨਾਰਥ ਦੀ ਔਰ ਪਟਿਆਲਾ ਸਾਊਥ ਤੇ ਪਟਿਆਲਾ ਅਰਬਨ ਦੀ ਟੀਮ ਨੂੰ, ਜਿਨ੍ਹਾਂ ਨੇ
ਕਹਿਣਾ ਚਾਹੁੰਦੇ ਹੋ, ਇਸ ਡਿਟੇਨ ਜੋ ਕੀਤੇ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰ, ਸਰਕਾਰ ਬੁਖਲਾ ਗਈ, ਹੋਰ ਤਾਂ ਕੁਝ ਸੁੱਝਿਆ ਨਹੀਂ। ਕੱਲ ਸਾਰਿਆਂ ਨੂੰ ਚੱਕਿਆ, ਸਾਨੂੰ 2 ਘੰਟੇ ਖੁਦ ਡਿਟੇਨ ਕਰਕੇ ਰੱਖਿਆ। ਮੈਂ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਨਾਲ ਸਾਡੇ ਮਸਿੰਗਣ ਪਿੰਡ 'ਚ ਮੇਰੇ ਹਲਕਾ ਸਨੌਰ 'ਚ ਲੱਗਿਆ ਵਾ ਸੀ ਕੈਂਪ, ਅਸੀਂ ਉੱਥੇ ਲਾਉਣ ਗਏ ਸੀ। ਪੁਲਿਸ ਨੇ ਡੰਡੇ ਮਾਰ ਕੇ ਭਜਾ ਦਿੱਤਾ ਗਿਆ। ਪੰਜ ਚਾਰ ਬੰਦੇ ਕਿਸੇ ਹੋਰ ਪਿੰਡ ਤੋਂ ਲਿਆ ਕੇ ਉੱਥੇ ਉਲਟੀ ਸਿੱਧੀ ਨਾਅਰੇਬਾਜ਼ੀ ਕਰਾਈ ਗਈ ਤੇ ਇਹ ਸਰਕਾਰ ਨਿਕੰਮੀ ਨਿਠੱਲੀ ਸਰਕਾਰ ਫੇਲ ਹੋ ਗਈ, ਹੋਰ ਆਪ ਕੁਝ ਕਰ ਨਹੀਂ ਸਕੇ। ਦੂਸਰੀ ਭਾਰਤੀ ਜਨਤਾ ਪਾਰਟੀ ਗਰੀਬਾਂ ਕਿਸਾਨਾਂ ਨਾਲ ਸੀ, ਹੈ ਔਰ ਖੜੀ ਰਹੇਗੀ।